ਅਕਾਲੀ ਬਾਬਾ ਫੂਲਾ ਸਿੰਘ ਜੀ ਬੁੱਢੇ ਦਲ ਦੇ ਜਥੇਦਾਰ। ਹੁਣ ਤਾਂ ਖਾਲਸਾ ਜੀ ਅਕਾਲ ਤਖਤ ਸਾਹਿਬ ਦੇ ਉੱਤੇ ਉਦੋਂ ਹੀ ਬਿਆਨ ਹੁੰਦਾ ਜਦੋਂ ਪਿੱਛੋਂ ਲਿਖ ਕੇ ਚਿੱਠੀ ਆਉਂਦੀ ਹੈ, ਉਹ ਥੋੜਾ ਕੋਈ ਬਿਆਨ ਦਿੰਦਾ। ਅਕਾਲ ਤਖਤ ਸਾਹਿਬ ਦਾ ਜਥੇਦਾਰ ਦੀ ਜੁਰਤ ਹੁੰਦੀ ਸੀ, ਕੋਈ ਦੁੱਕੇ ਤਿੱਕੀ ਬੋਲਦਾ ਸੀ, ਉਸੇ ਵੇਲੇ ਫੌਜਾਂ ਜਾ ਕੇ ਢਾਹ ਲੈਂਦੀਆਂ ਸੀ। ਦੁਨੀਆ ਦੀ ਸਭ ਤੋਂ ਵੱਡੀ ਤਾਕਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਜੀ। ਸਭ ਤੋਂ ਵੱਡੀ ਦੁਨੀਆ ਦੀ ਤਾਕਤ, ਸਭ ਤੋਂ ਮਹਾਨ ਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਹਿਬ ਹੈ। ਗਲਤੀ ਦੇ ਵਿੱਚ ਅਟਾਰੀ ਕੰਜਰੀ ਦਾ ਨਾਚ ਵੇਖ ਲਿਆ, ਅਕਾਲੀ ਜੀ ਨੂੰ ਪਤਾ ਲੱਗਾ, ਹੁਕਮਨਾਮਾ ਜਾਰੀ ਕੀਤਾ, ਅਣਗੌਲਿਆ ਕਰ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੇ ਹੁਕਮਨਾਮਾ ਅਕਾਲੀ ਜੀ ਦਾ। ਅਗਲੇ ਦਿਨ ਹੁਕਮਨਾਮਾ ਜਾਰੀ ਕੀਤਾ ਅਕਾਲੀ ਬਾਬਾ ਫੂਲਾ ਸਿੰਘ ਨੇ, ਉਹ ਗੁਰੂ ਕਾ ਸਿੱਖ ਨਹੀਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਮੁਖ ਵੇਖੇ। ਰਾਜੇ ਦਾ ਮੁਖ ਹੀ ਨਹੀਂ ਵੇਖਣਾ। ਜਿਹੜਾ ਰਾਜੇ ਰਣਜੀਤ ਸਿੰਘ ਨੂੰ ਫਤਿਹ ਜਾਵੇ, ਅਕਾਲ ਤਖਤ ਸਾਹਿਬ ਦੇ ਵੱਲੋਂ ਤਨਖਾਹੀਆ ਹੋਵੇਗਾ। ਤਾਕਤ ਸੀ ਜਥੇਦਾਰ ਦੀ। ਰਣਜੀਤ ਸਿੰਘ ਨੇ ਜਦੋਂ ਗਏ ਲਾਹੌਰ ਮਹਾਰਾਜਾ ਜੀ, ਕੋਈ ਫਤਿਹ ਨਾ ਬੁਲਾਵੇ, ਕੋਈ ਮੂੰਹ ਨਾ ਵੇਖੇ ਨਾ ਮਹਾਰਾਜਾ ਰਣਜੀਤ ਸਿੰਘ ਨੂੰ। ਉਹਨੇ ਆਪਣੇ ਮੰਤਰੀ ਨੂੰ ਪੁੱਛਿਆ ਰਾਜੇ ਨੇ, ਕਹਿੰਦਾ, ਕੀ ਹੋ ਗਿਆ, ਮੈਨੂੰ ਕੋਈ ਫਤਿਹ ਹੀ ਨਹੀਂ ਚਾਹੁੰਦਾ ਲਾਹੌਰ, ਨਾ ਹੀ ਮੈਨੂੰ ਕੋਈ ਵੇਖਣਾ ਹੀ ਨਹੀਂ ਚਾਹੁੰਦਾ ਕੋਈ। ਉਹਦਾ ਮੰਤਰੀ ਕਹਿੰਦਾ, ਰਾਜਾ ਜੀ, ਕਿਤੇ ਤੁਹਾਨੂੰ ਅਕਾਲੀ ਜੀ ਨੇ ਹੁਕਮ ਭੇਜਿਆ ਸੀ ਅਕਾਲ ਤਖਤ ਸਾਹਿਬ ਪੇਸ਼ ਹੋਵੋ, ਤੁਸੀਂ ਪੇਸ਼ ਨਹੀਂ ਹੋਏ, ਤੇ ਅਕਾਲੀ ਜੀ ਨੇ ਹੁਕਮ ਕੀਤਾ ਜਿਹੜਾ ਰਣਜੀਤ ਸਿੰਘ ਨੂੰ ਫਤਿਹ ਜਾਵੇ, ਜਿਹੜਾ ਰਣਜੀਤ ਸਿੰਘ ਦਾ ਮੁਖ ਵੇਖੇ, ਉਹ ਅਕਾਲ ਤਖਤ ਸਾਹਿਬ ਨੂੰ ਤਨਖਾਹੀਆ ਹੋਵੇਗਾ। ਉਹ ਰਾਜਾ ਨੰਗੇ ਪੈਰੀਂ ਗਿਆ ਅਕਾਲੀ ਜੀ ਕੋਲੇ।